टांडा के अहियापुर गांव में आज सुबह बड़ा हादसा हुआ। भारी बारिश के चलते एक कच्चा मकान गिर गया, जिससे एक ही परिवार के दो बच्चों सहित मुखिया की मौके पर ही मौत हो गई। हादसा सुबह करीब पांच बजे हुआ, जब परिवार के छह लोग छत के नीचे सो रहे थे। अचानक पूरा मकान ढह गया। घायलों को स्थानीय लोगों की मदद से रेस्क्यू कर मालवा से सरकारी अस्पताल और हरबंस अस्पताल टांडा में भर्ती कराया गया। मृतकों में परिवार का मुखिया और दो मासूम बच्चे शामिल हैं। इलाके में गहरा शोक व्याप्त है। स्थानीय लोग प्रशासन से मुआवजा और त्वरित सहायता की मांग कर रहे हैं।
प्रियंका देवी, क्या मामला था जो छत गिरी आपके? कितने मेंबर थे आपके पास?
छह मेंबर थे।
क्या हुआ था पूरा मामला?
एकदम ही डिगा था रात को साढ़े ग्यारह बजे। वो गुआंढिया थे, वो स्लैब ठोक रहे थे तो कंध में मार रहे थे, तो हमने बोले कदो स्लैब ठोक देगा, वो स्लैब गिर गया साढ़े ग्यारह बजे, तो चुप कर गया। तो हम लोग भी अच्छे खासे सो गए थे, हम किसी को आवाज नहीं लगाए थे। फिर लाइट कर चल गए थे साढ़े पाँच बजे, तो फिर हम लोग उठ के बैठे थे। फिर घर वाला भी बैठा था और जड़े सबसे छोटी गुड़िया थी पूजा, वो भी उठी थी मेरे नाली। फिर वो सोने चल गए। मैं पांडे पुंडे धो के सारे काम करके तो नहा के मैं पौड़ी पे चढ़ने लग रही थी कि एकदम ही छत डिग गया होगा।
कितने बच्चे थे आपके?
चार गुड़िया थे।
और एक आपका?
एक मेरा हाउसमेट था।
वह दब गए।
वो दब गए थे।
किन्होंने निकाला उनको?
अब ये तो बता नहीं सकते किन्होंने निकाला, मेरे को भी सट लगे हैं पैर में।
आस पड़ोस के लोगों ने निकाला?
अड़ोस पड़ोस के ने लोगों ने सारे ने कड्डा था।
क्या मांग करते हो?
हाँ जी।
सरकार से क्या मांग करते हो?
सरकार से क्या मांग करूंगी, अब मेरा तो गुड़िया थे, मैं तो खुद हम लोग काम करते थे, मजदूर आदमी थे। मेरा तो बेटा तो कोई था नहीं, गुड़िया ही थे सारे।
क्या काम क्या करते हो आप?
हम घर में काम करते थे, खाना खुना बनाते थे। पहले लेबर का काम भी करते थे, फिर लेबर का छोड़ दिए थे, घर में काम करती थी मैं। मेरा हाउस में लेबर का काम करता है, मिस्त्री दनाली।
आपका नंबर है बिहार का किसी का?
ਅੱਜ ਇੱਕ ਘਟਨਾ ਵਾਪਰੀ ਸਵੇਰੇ ਸਵੇਰੇ ਕੀ ਛੱਤ ਡਿੱਗੀ ਹੈ।
ਅੱਜ ਅਹਿਅਾਪੁਰ ਦੇ ਵਿੱਚ ਬਹੁਤ ਹੀ ਮੰਦਭਾਗੀ ਖਬਰ ਆ। ਮੈਨੂੰ ਜਸਟ ਥਰਟੀ ਮਿੰਟ ਪਹਿਲਾਂ ਪਤਾ ਲੱਗਾ ਕਿ ਇੱਕ ਪਰਦੇਸੀ ਪਰਿਵਾਰ ਸੀਗਾ, ਜਿਹਦੇ ਤਿੰਨ ਬੱਚੀਆਂ ਸੀ ਤਾਂ ਹਸਬੈਂਡ ਵਾਈਫ ਸੀਗੇ, ਕੁੱਲ ਛੇ ਮੈਂਬਰ ਸੀਗੇ। ਤਾਂ ਜਿਨ੍ਹਾਂ ਦੇ ਵਿੱਚੋਂ ਦੋ ਬੱਚੀਆਂ ਦੀ ਤਾਂ ਇੱਕ ਹਸਬੈਂਡ ਦੀ, ਇਹਨਾਂ ਦੇ ਦੀ ਡੈਥ ਹੋ ਗਈ ਹੈ ਔਰ ਦੋ ਬੱਚੀਆਂ ਤੇ ਇਹ ਆਪ ਠੀਕ ਹੈ, ਉਹਨਾਂ ਦੇ ਵੀ ਇਲਾਜ ਚੱਲ ਰਿਹਾ ਜਿਹਦੇ ਦੋ ਬੱਚੀਆਂ ਦਾ। ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਜਿੰਨੇ ਵੀ ਬਿਲਡਿੰਗਾਂ ਆਪ ਜੀ ਨੂੰ ਲੱਗਦਾ ਹੈ ਕਿ ਬਰਸਾਤ ਦਾ ਮਹੀਨਾ ਆ, ਤੁਹਾਨੂੰ ਲੱਗਦਾ ਹੈ ਗਿਰ ਸਕਦੀ ਹੈ ਜਾਂ ਕਿੱਦਾਂ, ਉਹ ਜੇ ਤਾਂ ਸ਼ਹਿਰ ਦੇ ਵਿੱਚ ਰਹਿੰਦੇ ਤਾਂ ਈਓ ਦਫ਼ਤਰ ਦੇ ਵਿੱਚ ਕੰਟੈਕਟ ਕਰੋ ਜਾਂ ਮੇਰੇ ਨਾਲ ਕੰਟੈਕਟ ਕਰ ਲਓ, ਕਿਉਂਕਿ ਬਰਸਾਤ ਦੇ ਨਾਲ ਜਿਹੜੀਆਂ ਕੱਚੀਆਂ ਬਿਲਡਿੰਗਾਂ, ਪੁਰਾਣੀਆਂ ਬਿਲਡਿੰਗਾਂ, ਉਹ ਡਿੱਗਣ ਦੇ ਚਾਂਸ ਜ਼ਿਆਦਾ ਹੁੰਦੇ ਆ। ਤਾਂ ਇਹਨੂੰ ਜ਼ਰੂਰ ਵਿਚਾਰਿਆ ਜਾਵੇ ਤਾਂ ਕਿ ਹੋਰ ਪਰਿਵਾਰ ਕਿਸੇ ਦਾ ਨੁਕਸਾਨ ਨਾ ਹੋ ਸਕੇ। ਤਾਂ ਬਾਕੀ ਜੋ ਵੀ ਸਰਕਾਰ ਵੱਲੋਂ ਲੀਗਲੀ ਹੈਲਪ ਹੋ ਸਕਦੀ ਹੈ, ਵੱਧ ਤੋਂ ਵੱਧ ਅਸੀਂ ਇਸ ਪਰਿਵਾਰ ਦੀ ਹੈਲਪ ਕਰਾਂਗੇ। ਪਰ ਜਿਹੜਾ ਇਹ ਹੈਪਨ ਹੋਇਆ, ਬਹੁਤ ਹੀ ਮੰਦਭਾਗਾ ਹੋਇਆ ਆ। ਤਾਂ ਇਸ ਕਰਕੇ ਮੈਂ ਬੇਨਤੀ ਕਰਦਾ ਕਿ ਜੇ ਹੋਰ ਵੀ ਕਿਸੇ ਨੂੰ ਮਹਿਸੂਸ ਹੁੰਦਾ ਕਿ ਮਕਾਨ ਡਿੱਗ ਸਕਦਾ ਹੈ ਜਾਂ ਬਾਲਿਆਂ ਵਾਲੀਆਂ ਕੱਚੀਆਂ ਸ਼ਹਿਰ ਹੈਗੀਆਂ ਆ ਛੱਤਾਂ, ਉਹ ਪਲੀਜ਼ ਕੇਅਰਫੁਲ ਰਹਿਣ ਔਰ ਕੰਟੈਕਟ ਜ਼ਰੂਰ ਕਰਨ। ਬਹੁਤ ਬਹੁਤ ਧੰਨਵਾਦ।
ਇੱਕ ਮਕਾਨ ਡਿੱਗਿਆ ਤੁਹਾਡੇ ਵਾਰਡ ਦਾ, ਕੀ ਮਾਮਲਾ ਹੈ ਸਾਰਾ ਤੇ ਕਿਹਨਾਂ ਕਿਹਨਾਂ ਹਾਲਾਤਾਂ ਕਰਕੇ ਡਿੱਗਿਆ?
ਸਰ, ਮੈਨੂੰ ਸਵੇਰੇ ਤਕਰੀਬਨ ਸਾਢੇ ਛੇ ਪੌਣੇ ਸੱਤ ਵਜੇ ਫੋਨ ਆਇਆ। ਉੱਥੇ ਜਿਨ੍ਹਾਂ ਦਾ ਮਕਾਨ ਆ, ਉਹਨਾਂ ਦੇ ਨਾਲ ਹੀ ਮੇਰੇ ਸਹੁਰਿਆਂ ਦਾ ਘਰ, ਉਹਨਾਂ ਦਾ ਮੈਨੂੰ ਫੋਨ ਆਇਆ ਕਿ ਇੱਦਾਂ ਇੱਦਾਂ ਛੱਤ ਡਿੱਗ ਗਈ ਗੁਆਂਢੀਆਂ ਦੀ। ਬਹੁਤ ਹੀ ਮੰਦਭਾਗੀ ਘਟਨਾ ਹੋਈ ਹੈ ਅੱਜ ਸਵੇਰੇ ਸਵੇਰੇ ਹੀ ਕਿ ਇਹ ਵਿਚਾਰੇ ਪ੍ਰਵਾਸੀ ਮਜ਼ਦੂਰ ਆ, ਇੱਥੇ ਦਿਹਾੜੀਆਂ ਕਰਕੇ ਆਪਣਾ ਗੁਜ਼ਾਰਾ ਕਰਦੇ ਸੀਗੇ। ਛੇ ਕੁੜੀਆਂ ਸੀਗੀਆਂ ਤੇ ਇੱਕ ਹਸਬੈਂਡ ਵਾਈਫ ਸੀਗੇ। ਹਸਬੈਂਡ ਦੀ ਡੈਥ ਹੋ ਗਈ ਆ ਤੇ ਦੋ ਕੁੜੀਆਂ ਦੀ ਡੈਥ ਹੋ ਗਈ ਆ। ਮਾਂ ਬਚ ਗਈ ਆ ਤੇ ਦੋ ਕੁੜੀਆਂ ਛੋਟੀਆਂ ਉਹ ਬਚ ਗਈਆਂ। ਪਰ ਇਹ ਬਹੁਤ ਹੀ ਅ, ਜਿਹੜਾ ਮਕਾਨ ਆ, ਬਹੁਤ ਖਸਤਾ ਹਾਲਤ 'ਚ ਸੀਗਾ। ਇਹਨਾਂ ਨੂੰ ਮੇਰੇ ਖਿਆਲ ਨਾਲ ਪੰਦਰਾਂ ਵੀਹ ਦਿਨ ਪਹਿਲਾਂ ਕਿਹਾ ਵੀ ਸੀਗਾ ਮਕਾਨ ਮਾਲਕਾਂ ਵੱਲੋਂ ਕਿ ਤੁਸੀਂ ਘਰ ਖਾਲੀ ਕਰ ਦਿਓ, ਇਹਦੀ ਛੱਤ ਪਤਾ ਨਹੀਂ ਕਿਹੜੇ ਵੇਲੇ ਡਿੱਗ ਜਾਣੀ ਆ। ਤੇ ਮੈਨੂੰ ਮਿਲੇ ਵੀ ਸੀ, ਕਹਿੰਦੇ ਸੀ ਅਸੀਂ ਇੱਕ ਦੋ ਦਿਨ ਤੱਕ ਮਕਾਨ ਅਸੀਂ ਖਾਲੀ ਕਰ ਦੇਣਾ ਵਾ ਤੇ ਬਹੁਤ ਖਸਤਾ ਹਾਲਤ 'ਚ ਆ। ਤੇ ਮੈਂ ਸਗੋਂ ਇਹਨਾਂ ਨੂੰ ਕਿਹਾ ਸੀ, ਮੈਂ ਕਿਹਾ ਤੁਸੀਂ ਮਕਾਨ ਖਾਲੀ ਕਰਕੇ ਤੇ ਕੋਈ ਹੋਰ ਘਰ ਲੈ ਲਓ ਜਿਹੜਾ ਵਧੀਆ ਆ, ਇਹਦਾ ਪਤਾ ਨਹੀਂ ਕਿਹੜੇ ਵੇਲੇ ਡਿੱਗ ਜਾਣਾ। ਤੇ ਉਹੀ ਅੱਜ ਹਾਲਾਤਾਂ ਵਿੱਚ ਅੱਜ ਉਹ ਹੋ ਗਿਆ ਕੰਮ। ਚਲੋ, ਜੋ ਪਰਮਾਤਮਾ ਨੂੰ ਮਨਜ਼ੂਰ ਸੀਗਾ, ਪਰ ਬਹੁਤ ਹੀ ਇਹ ਮੰਦਭਾਗੀ ਘਟਨਾ ਹੋਈ ਆ ਸਵੇਰੇ ਸਵੇਰੇ ਅੱਜ, ਜਿਹਦੇ ਵਿੱਚੋਂ ਪਿਓ ਪੂਰਾ ਹੋ ਗਿਆ ਤੇ ਦੋ ਬੱਚੇ ਪੂਰੇ ਹੋ ਗਏ।
ਬਹੁਤ ਮੰਦਭਾਗੀ ਘਟਨਾ ਅਹਿਅਾਪੁਰ ਦੇ ਵਿੱਚ ਮੇਨ ਬਾਜ਼ਾਰ ਮਰਵਾਹਾ ਗਲੀ ਦੇ ਵਿੱਚ ਹੋਈ ਆ, ਜਿਸ ਇੱਕ ਪੁਰਾਣਾ ਖਸਤਾ ਹਾਲ ਮਕਾਨ ਦੇ ਵਿੱਚ ਇੱਕ ਪਰਿਵਾਰ, ਪਰਦੇਸੀ ਪਰਿਵਾਰ ਰਹਿੰਦਾ ਸੀ। ਉਹਦੇ ਛੇ ਮੈਂਬਰ ਸੀ। ਜਦੋਂ ਸਵੇਰੇ ਉਹ ਲੇਡੀ ਜਿਹੜੀ ਆ ਤੜਕੇ ਉੱਠੀ ਆ, ਉੱਠ ਕੇ ਬਾਹਰ ਉਹਨੇ ਆਪਣਾ ਵਿਹੜਾ ਸਾਫ਼ ਕੀਤਾ, ਪੌੜੀਆਂ ਚੜ੍ਹਨ ਲੱਗੀ ਆ ਤੇ ਉਹ ਛੱਤ ਜਿਹੜੀ ਦੋ ਮੰਜ਼ਲੀ ਥੱਲੇ ਆ ਗਈ ਆ। ਥੱਲੇ ਆਉਣ ਦੇ ਨਾਲ ਇਹ ਪਰਿਵਾਰ ਦੇ ਛੇ ਮੈਂਬਰ ਸੀ, ਜਿਨ੍ਹਾਂ ਵਿੱਚੋਂ ਉਹਨਾਂ ਦੀ ਵੱਡੀ ਬੇਟੀ ਤੇ ਸਭ ਤੋਂ ਛੋਟੀ ਬੇਟੀ ਤੇ ਇਹਨਾਂ ਦਾ ਪਿਓ, ਤਿੰਨਾਂ ਦੀ ਡੈਥ ਹੋ ਗਈ ਆ। ਇੱਕ ਮਦਰ ਤੇ ਦੋ ਬੱਚੀਆਂ ਬਚ ਗਈਆਂ ਵਾ। ਸਰਕਾਰੀ ਐਂਬੂਲੈਂਸ ਸਾਨੂੰ ਅਸੀਂ ਇੱਕ ਸੌ ਅੱਠ ਤੇ ਫੋਨ ਕੀਤਾ, ਉਹਨਾਂ ਦੀ ਮਦਦ ਨਾਲ ਅਸੀਂ ਇਹਨੂੰ ਹਸਪਤਾਲ ਲੈ ਕੇ ਆਂਦਾ। ਦੋ ਬੱਚੇ ਜਿਹੜੇ ਆ ਹਰਬੰਸ ਰੇਖੀ ਹਸਪੀਟਲ ਆ, ਉਹ ਸਟੇਬਲ ਆ, ਉਹ ਬਚ ਗਏ ਆ। ਪਰ ਬਹੁਤ ਮੰਦਭਾਗੀ ਘਟਨਾ ਵਾ। ਅਸੀਂ ਇੱਕ ਪ੍ਰਵਾਸੀ ਮਜ਼ਦੂਰ ਜਿਹੜੇ ਆ ਇਹ ਪਰਿਵਾਰ ਆ ਕੇ ਰਹਿੰਦੇ ਆ ਜਾਂ ਆਪਣੇ ਸਮਾਜ ਦੇ ਰਹਿੰਦੇ ਆ, ਅਸੀਂ ਇਹ ਬੇਨਤੀ ਕਰਦੇ ਹਾਂ ਜਿਹੜੇ ਮਕਾਨਾਂ ਦੀ ਖਸਤਾ ਹਾਲਤ ਹੈਗੀ ਆ, ਉਹ ਉਹਨਾਂ ਤੇ ਨਾ ਹੀ ਰਹਿਣ, ਚੰਗੀ ਗੱਲ ਆ। ਠੀਕ ਹੈ ਨਾ? ਇਹ ਬਹੁਤ ਜ਼ਰੂਰੀ ਮੈਸੇਜ ਹੈ ਜੀ। ਉਹਨਾਂ ਦੇ ਨਾ ਰਹਿਣ, ਆਲੇ ਦੁਆਲੇ ਕਿਤੇ ਚੱਲ ਜਾਣ। ਜੇ ਕਿਸੇ ਨੇ ਮਕਾਨ ਕਿਰਾਇਆ ਦਿੱਤਾ ਵਾ, ਖਾਲੀ ਕਰਾ ਲੈਣ। ਜਿੱਦਾਂ ਇਹ ਭਾਈ ਸਾਹਿਬ ਦਾ ਮਕਾਨ ਸੀ ਸਾਡੇ, ਇਹਨਾਂ ਨੇ ਇਹਨੂੰ ਕਿਹਾ ਵੀ ਦੋ ਮਹੀਨੇ ਪਹਿਲੇ ਵੀ ਮਕਾਨ ਖਾਲੀ ਕਰ ਦੇ, ਪਰ ਨਹੀਂ ਖਾਲੀ ਕੀਤਾ। ਉਹਦੀ ਕਿਸਮਤ ਸੀ, ਉਹ ਵਿਚਾਰੀ ਥੱਲੇ ਆ ਗਈ। ਇਹ ਬਹੁਤ ਮੰਦਭਾਗੀ ਖਬਰ ਆ ਜੀ।
ਅਹਿਅਾਪੁਰ ਦੇ ਵਿੱਚ ਇੱਕ ਮਕਾਨ ਡਿੱਗਿਆ ਹੈ। ਕਿੰਨੀਆਂ ਕੀ ਕੈਜੂਅਲਟੀ ਹੋਈ ਹੈ ਤੇ ਕੀ ਹਾਲਾਤ ਨੇ?
ਇਹ ਜੀ ਅੱਜ ਇੱਕ ਸਵੇਰੇ ਕੋਈ ਸਾਢੇ ਪੰਜ ਛੇ ਵਜੇ ਦੇ ਕਰੀਬ ਇੱਕ ਘਟਨਾ ਜਿਹੜੀ ਬਹੁਤ ਮੰਦਭਾਗੀ ਘਟਨਾ ਵਾਪਰੀ, ਜਿਹਦੇ ਵਿੱਚ ਇੱਕ ਪਰਿਵਾਰ ਦੇ ਤਿੰਨ ਜੀ ਜਿਹੜੇ ਆ ਜੀ, ਉਹਨਾਂ ਦੀ ਡੈਥ ਹੋ ਗਈ ਹੈ। ਮਤਲਬ ਘਰ ਦਾ ਜਿਹੜਾ ਮੁਖੀ ਸੀਗਾ ਤੇ ਦੋ ਉਹਨਾਂ ਦੀਆਂ ਬੇਟੀਆਂ, ਤੇ ਜਿਹੜੇ ਤਿੰਨ ਨੇ ਉਹ ਜੇਰੇ ਇਲਾਜ ਨੇ ਜੀ, ਉਹ ਵੈਸੇ ਖਤਰੇ ਤੋਂ ਬਾਹਰ ਨੇ। ਤੇ ਜਿਹੜਾ ਇਹ ਮਕਾਨ ਹੈ ਜੀ, ਇਹ ਤਿੰਨ ਮੰਜ਼ਿਲਾ ਮਕਾਨ ਸੀਗਾ ਤੇ ਕਾਫੀ ਮਤਲਬ ਪੁਰਾਣਾ ਹੋਣ ਕਰਕੇ, ਜਿਹੜਾ ਕੰਡਮ ਹਾਲਤ ਵਿੱਚ ਹੋਣ ਕਰਕੇ ਇਹ ਹਾਦਸਾ ਹੋਇਆ। ਬਾਕੀ ਅਸੀਂ ਮੌਕੇ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਜਾਂ ਲੋਕਲ ਪਬਲਿਕ ਦਾ ਬਹੁਤ ਉਹਨਾਂ ਨੇ ਮਤਲਬ ਕਰਕੇ ਜਿਹੜਾ ਰਿਕਵਰ ਕੀਤਾ ਬੰਦਿਆਂ ਨੂੰ ਵਿੱਚੋਂ, ਤੇ ਬਾਕੀ ਜਿਹੜਾ ਟ੍ਰੀਟਮੈਂਟ ਚੱਲ ਰਿਹਾ ਜੀ।
ਰੈਸਕਿਊ ਦੇ ਵਿੱਚ ਆਮ ਆਦਮੀ ਦੇ ਆਮ ਪਬਲਿਕ ਦਾ ਕੀ ਸਹਿਯੋਗ ਹੈ?
ਮਤਲਬ ਇਹ ਹੈ ਵੀ ਚਲੋ ਅਹ ਮੈਨੂੰ ਜਦੋਂ ਫੋਨ ਆਇਆ, ਮੈਂ ਵੀ ਫਾਇਰ ਬ੍ਰਿਗੇਡ ਦੀ ਗੱਡੀ ਨੂੰ ਕਾਲ ਕੀਤੀ, ਸਾਡੀ ਗੱਡੀ ਵੀ ਮੌਕੇ ਤੇ ਅਹ, ਪਹੁੰਚੀ, ਅਸੀਂ ਖੁਦ ਵੀ ਗਏ। ਤੇ ਬਾਕੀ ਇਹ ਵੀ ਜਿਹੜਾ ਲੋਕਲ ਜਿਹੜਾ ਲੋਕਾਂ ਨੇ ਨੇੜਿਓਂ ਮਤਲਬ ਕਾਫੀ ਹਿੰਮਤ ਕਰਕੇ ਜਿਹੜਾ ਉਹਨਾਂ ਨੂੰ ਵਿੱਚੋਂ ਕੱਢਿਆ ਬਾਹਰ ਤੇ ਹਸਪੀਟਲ ਜਿਹੜਾ ਭੇਜਿਆ ਇਮੀਡੀਏਟ।